Waheguru Ji ਕਾ ਖਾਲਸਾ, Waheguru Ji ਕੀ ਫਤਿਹ। ਸੰਗਤ ਜੀ ਸੰਗਤ ਜੀ ਅੱਜ ਆਪਾਂ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ ਤਿੰਨ ਸੌ ਪੈਂਹਠ ਤੋਂ ਲੈ ਕੇ ਤਿੰਨ ਸੌ ਸਤਾਹਠ ਤੱਕ ਸਵਾਇਮਾਨ ਬਾਣੀ ਦੀ ਵਿਚਾਰ ਕਰਦੇ ਹਾਂ ਜੀ। ਅੱਜ ਗੁਰੂ ਰਾਮਦਾਸ ਜੀ ਦੀ ਬਾਣੀ ਰਾਗ ਆਸਾ ਵਿੱਚ ਸ਼ੁਰੂ ਹੋ ਰਹੀ ਹੈ ਜੀ। ਆਓ ਆਪਾਂ ਗੁਰਬਾਣੀ ਦੀ ਲੜੀ ਨਾਲ ਜੁੜੀਏ ਜੀ। Waheguru Ji. ਆਸਾ ਮਹੱਲਾ ਚੌਥਾ, ਘਰ ਦੂਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਤੂੰ ਕਰਤਾ ਸਚਿਆਰ ਮੈਡਾ ਸਾਈਂ, ਜੋ ਤਉ ਭਾਵੈ ਸੋਈ ਥੀਸੀ, ਜੋ ਤੂੰ ਦੇਹ ਸੋਈ ਹਉ ਪਾਈ। ਰਹਾਉ। ਹਾਂਜੀ ਸੰਗਤ ਜੀ, ਗੁਰੂ ਰਾਮਦਾਸ ਜੀ ਕਹਿੰਦੇ ਨੇ, ਹੇ ਪਰਮਾਤਮਾ ਜੀ, ਤੂੰ ਮੇਰਾ ਸੱਚਾ ਸਾਈਂ ਹੈ, ਮਾਲਕ ਹੈ ਤੇ ਸਭ ਕੁਛ ਤੂੰ ਕਰਨ ਵਾਲਾ ਹੈ। ਤੂੰ ਸ੍ਰਿਸ਼ਟੀ ਦੀ ਰਚਨਾ ਰਚੀ ਹੈ ਤੇ ਸੰਸਾਰ ਵਿੱਚ ਉਹੀ ਹੁੰਦਾ ਜੋ ਤੈਨੂੰ ਚੰਗਾ ਲੱਗਦਾ। ਮੈਂ ਉਹੀ ਦਾਤਾਂ ਪ੍ਰਾਪਤ ਕਰਦਾ ਜੋ ਤੂੰ ਮੈਨੂੰ ਦਿੰਦਾ ਹੈ ਮੇਰੇ ਸਾਈਆਂ। ਸਭ ਤੇਰੀ ਤੂੰ ਸਭਨੀ ਧਿਆਇਆ, ਜਿਸਨੋ ਕਿਰਪਾ ਕਰੈ ਤਿਨ ਨਾਮ ਰਤਨ ਪਾਇਆ। ਕਹਿੰਦੇ ਪਰਮਾਤਮਾ ਜੀ, ਸਾਰੀ ਸ੍ਰਿਸ਼ਟੀ ਤੇਰੀ ਆ, ਦੁੱਖ ਸੁੱਖ ਵਿੱਚ ਤੈਨੂੰ ਹੀ ਧਿਆਉਂਦੀ ਆ ਸਾਰੀ, ਪਰ ਜਿਸ ਤੇ ਤੂੰ ਕਿਰਪਾ ਕਰਦਾ ਉਹਨੂੰ ਤੇਰਾ ਨਾਮ ਰੂਪੀ ਰਤਨ ਮਿਲ ਜਾਂਦਾ। ਗੁਰਮੁਖ ਲਾਦਾ ਮਨਮੁਖ ਗਵਾਇਆ, ਤੁਧ ਆਪ ਵਿਛੋੜਿਆ ਆਪ ਮਿਲਾਇਆ। ਕਹਿੰਦੇ ਗੁਰੂ ਦੇ ਸਨਮੁਖ ਰਹਿਣ ਵਾਲਿਆਂ ਨੇ ਤੇਰਾ ਨਾਮ ਰੂਪੀ ਰਤਨ ਲੱਭ ਲਿਆ ਤੇ ਜਿਹੜੇ ਮਨਮੁਖ ਨੇ ਉਹਨਾਂ ਨੇ ਇਹ ਰਤਨ ਗਵਾ ਲਿਆ। ਕਹਿੰਦੇ ਕਹਿੰਦੇ ਜੀਵਾਂ ਦੇ ਵੀ ਕੀ ਵੱਸ ਆ, ਤੂੰ ਆਪ ਹੀ ਆਪਣੇ ਨਾਲੋਂ ਗੁਰਮੁਖਾਂ ਨੂੰ ਜੋੜਿਆ ਹੋਇਆ ਤੇ ਮਨਮੁਖਾਂ ਨੂੰ ਵਿਛੋੜਿਆ ਹੋਇਆ। ਤੂੰ ਦਰਿਆਓ ਸਭ ਤੁਝ ਹੀ ਮਾਹੇ, ਤੁਝ ਬਿਨ ਦੂਜਾ ਕੋਈ ਨਾਹੇ। ਕਹਿੰਦੇ ਜਿਸ ਤਰ੍ਹਾਂ ਇੱਕ ਦਰਿਆ ਹੁੰਦਾ, ਉਹਦੇ ਜੀਵ ਉਹਦੇ 'ਚ ਹੁੰਦੇ ਨੇ, ਇਸ ਤਰ੍ਹਾਂ ਕਹਿੰਦੇ ਤੂੰ ਦਰਿਆ, ਕਹਿੰਦੇ ਸਾਡਾ ਸਭ ਕੁਛ ਤੇਰੇ ਅੰਦਰ ਹੀ ਹੈ। ਜਿਸ ਤਰ੍ਹਾਂ ਮੱਛੀ ਦਾ ਜਨਮ ਮਰਨ ਦਰਿਆ 'ਚ ਆ ਨਾ, ਸਾਡੇ ਜੀਵਾਂ ਦਾ ਕਹਿੰਦੇ ਸਭ ਕੁਛ ਤੇਰੇ ਅੰਦਰ ਹੈ, ਤੂੰ ਬਹੁਤ ਵੱਡਾ ਦਰਿਆ ਹੈ। ਕਹਿੰਦੇ ਤੇਰੇ ਤੋਂ ਬਿਨਾਂ ਸਾਡਾ ਹੋਰ ਕੋਈ ਆਸਰਾ ਨਹੀਂ ਹੈ। ਜੀ ਜੰਤ ਸਭ ਤੇਰਾ ਖੇਲ, ਵਿਜੋਗ ਮਿਲ ਵਿਛੜਿਆ ਸੰਜੋਗੀ ਮੇਲ।
ਕਹਿੰਦੇ ਇਹ ਸਾਰੇ ਜੀਆਂ ਜੰਤਾਂ ਦਾ ਜਨਮ, ਮਰਨ, ਦੇਖ ਭਾਲ ਉਹਨਾਂ ਦੀ ਸਾਰਾ, ਉਹਨਾਂ ਨੂੰ ਪਹਿਲਾਂ ਮਤਲਬ ਜੀ ਪੈਦਾ ਕਰਨੇ, ਫਿਰ ਉਹਨਾਂ ਦਾ ਅੰਤ ਕਰਨਾ, ਸਾਰੀ ਖੇਡ ਕਹਿੰਦੇ ਤੇਰੀ ਰਚੀ ਹੋਈ ਆ। ਕਹਿੰਦੇ ਧੁਰ ਤੋਂ ਜਿਹੜਾ ਵਿਯੋਗ ਲਿਖਿਆ ਉਹਦੇ ਹਿਸਾਬ ਦੇ ਨਾਲ ਕਈ ਜੀਵ ਤੈਨੂੰ ਮਿਲ ਪੈਂਦੇ ਨੇ, ਫਿਰ ਵਿਛੜ ਪੈਂਦੇ ਨੇ, ਫਿਰ ਸੰਜੋਗ ਹੁੰਦਾ, ਫਿਰ ਮਿਲ ਪੈਂਦੇ ਨੇ। ਕਹਿੰਦੇ ਜਿਸਨੂੰ ਤੂੰ ਜਾਣਾ ਹੈ ਸੋਈ ਜਨ ਜਾਣੈ, ਹਰ ਗੁਣ ਸਦ ਹੀ ਆਖ ਵਖਾਣੈ। ਕਹਿੰਦੇ ਜਿਹੜੀ ਇਹ ਜੀਵਨ ਦੀ ਅਸਲੀਅਤ ਆ, ਜਿਹਨੂੰ ਤੂੰ ਬੁਝਾਉਣਾ ਸੱਚੇ ਪਾਤਸ਼ਾਹ, ਉਹ ਬੁੱਝ ਲੈਂਦਾ। ਕਹਿੰਦੇ ਫਿਰ ਜਿਹਨੂੰ ਇਹ ਜ਼ਿੰਦਗੀ ਦੀ ਅਸਲੀਅਤ ਸਮਝ ਆ ਜਾਂਦੀ ਆ, ਉਹ ਫਿਰ ਸਦਾ ਹੀ ਤੇਰੇ ਗੁਣ ਗਾਉਂਦਾ, ਸਦਾ ਹੀ ਤੇਰੀ ਸਿਫਤ ਸਲਾਹ ਕਰਦਾ। ਫਿਰ ਕਹਿੰਦੇ ਜਿਨ ਹਰ ਸੇਵਿਆ ਤਿਨ ਸੁਖ ਪਾਇਆ, ਸਹਜੇ ਹੀ ਹਰ ਨਾਮ ਸਮਾਇਆ। ਕਹਿੰਦੇ ਜਿਨ੍ਹਾਂ ਨੇ ਤੇਰੀ ਸੇਵਾ ਭਗਤੀ ਕੀਤੀ ਆ, ਉਹ ਆਨੰਦ ਵਿੱਚ ਰਹਿੰਦੇ ਨੇ। ਕਹਿੰਦੇ ਕਹਿੰਦੇ ਅਡੋਲਤਾ ਵਿੱਚ ਟਿਕ ਕੇ ਨਾਮ ਵਿੱਚ ਉਹਨਾਂ ਦੀ ਸਮਾਈ ਹੋ ਜਾਂਦੀ ਆ। ਤੂੰ ਆਪੇ ਕਰਤਾ ਤੇਰਾ ਕੀਆ ਸਭ ਹੋਏ, ਤੁਧ ਬਿਨ ਦੂਜਾ ਅਵਰ ਨ ਕੋਏ। ਕਹਿੰਦੇ ਹੇ ਪਰਮੇਸ਼ਰ ਜੀ, ਤੂੰ ਕਰਨਹਾਰ ਹੈ, ਤੇਰੇ ਤੋਂ ਬਿਨਾਂ ਸਾਨੂੰ ਹੋਰ ਕਿਸੇ ਦਾ ਆਸਰਾ ਨਹੀਂ, ਕਿ ਤੇਰੇ ਵਰਗਾ ਹੋਰ ਕੋਈ ਹੈ ਨਹੀਂ। ਤੂੰ ਕਰ ਕਰ ਵੇਖੈ ਜਾਣੈ ਸੋਏ, ਜਨ ਨਾਨਕ ਗੁਰਮੁਖ ਪ੍ਰਗਟ ਹੋਏ। ਕਹਿੰਦੇ ਇਹ ਤੇਰੀ ਸਾਰੀ ਖੇਡ ਆ, ਆਪ ਹੀ ਤੂੰ ਆਪਣੀ ਕਹਿੰਦੇ ਖੇਡ ਰਚਾ ਕੇ ਦੇਖ ਰਿਹਾ ਤੇ ਸਭ ਦੀਆਂ ਜਾਣਦਾ ਹੈ। ਕਹਿੰਦੇ ਫਿਰ ਨਾਨਕ ਜੀ ਕਹਿੰਦੇ ਨੇ ਗੁਰੂ ਦੇ ਸਨਮੁਖ ਹੋਇਆਂ ਕਿਸੇ ਦੇ ਹਿਰਦੇ ਵਿੱਚ ਪਰਮਾਤਮਾ ਦਾ ਨਾਮ ਪ੍ਰਗਟ ਹੋ ਜਾਂਦਾ। Waheguru Ji ਸੱਚੇ ਪਾਤਸ਼ਾਹ ਜੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਰਾਗ ਆਸਾ ਘਰ ਦੂਜਾ ਮਹੱਲਾ ਚੌਥਾ। ਕਿਸ ਹੀ ਧੜਾ ਕੀਆ ਮਿੱਤਰ ਸੁਤ ਨਾਲ ਭਾਈ, ਕਿਸ ਹੀ ਧੜਾ ਕੀਆ ਕੁੜਮ ਸਕੇ ਨਾਲ ਜਵਾਈ। ਕਿਸ ਹੀ ਧੜਾ ਕੀਆ ਸਿਕਦਾਰ ਚੌਧਰੀ ਨਾਲ ਆਪਣੇ ਸੁਆਈ, ਹਮਾਰਾ ਧੜਾ ਹਰ ਰਿਹਾ ਸਮਾਈ। ਕਹਿੰਦੇ ਕਿਸੇ ਨੇ ਮਿੱਤਰਤਾ ਕੀਤੀ ਆ ਪੁੱਤਰ ਨਾਲ, ਭਾਈ ਨਾਲ, ਕਿਸੇ ਨੇ ਧੜਾ ਬਣਾਇਆ ਕੁੜਮ ਨਾਲ, ਜਵਾਈ ਨਾਲ, ਕਿਸੇ ਨੇ ਆਪਣੇ ਸਵਾਰਥ ਦੀ ਖਾਤਰ ਪੈਂਚਾਂ, ਸਿਕਦਾਰਾਂ, ਚੌਧਰੀਆਂ ਨਾਲ ਕਹਿੰਦੇ ਧੜਾ ਬਣਾਇਆ, ਮਿੱਤਰਤਾਈ ਕੀਤੀ ਆ। ਕਹਿੰਦੇ ਪਰ ਹਮਾਰਾ ਧੜਾ ਹਰ ਰਿਹਾ ਸਮਾਈ। ਕਹਿੰਦੇ ਸਾਡਾ ਜਿਹੜਾ ਹੈਗਾ ਮਿੱਤਰਤਾ ਉਸ ਪਰਮਾਤਮਾ ਨਾਲ ਜੋ ਹਰ ਇੱਕ ਜਗ੍ਹਾ ਤੇ ਵਿਆਪਕ ਆ, ਅਸੀਂ ਉਹਦੇ ਨਾਲ ਹੀ ਧੜਾ ਬਣਾਇਆ। ਕਹਿੰਦੇ ਹਮ ਹਰ ਸਿਉ ਧੜਾ ਕੀਆ ਮੇਰੀ ਹਰ ਟੇਕ, ਮੈਂ ਹਰ ਬਿਨ ਪਖ ਧੜਾ ਅਵਰ ਨ ਕੋਈ, ਹਉ ਹਰ ਗੁਣ ਗਾਵਾਂ ਅਸੰਖ ਅਨੇਕ। ਰਹਾਉ। ਕਹਿੰਦੇ ਮੇਰੀ ਮਿੱਤਰਤਾਈ, ਮੇਰਾ ਧੜਾ ਸਿਰਫ ਉਸ ਪਰਮਾਤਮਾ ਨਾਲ ਹੈ, ਮੈਨੂੰ ਸਿਰਫ ਉਸ ਪਰਮਾਤਮਾ ਦਾ ਆਸਰਾ ਹੈ। ਕਹਿੰਦੇ ਪਰਮਾਤਮਾ ਤੋਂ ਬਿਨਾਂ ਹੋਰ ਮੇਰੀ ਮਿੱਤਰਤਾਈ, ਮੇਰਾ ਧੜਾ ਕਿਸੇ ਨਾਲ ਨਹੀਂ। ਕਹਿੰਦੇ ਮੈਂ ਪਰਮਾਤਮਾ ਦੇ ਕਹਿੰਦੇ ਅਸੰਖਾਂ ਹੀ ਗੁਣ ਗਾਉਂਦਾ ਹਾਂ, ਪਰਮਾਤਮਾ ਦੇ ਦਿਨ ਰਾਤ ਗੁਣ ਗਾਉਂਦਾ ਹਾਂ। ਕਹਿੰਦੇ ਮੈਂ ਜਿਨ ਸਿਉ ਧੜੇ ਕਰੈ ਸੇ ਜਾਹੇ, ਝੂਠ ਧੜੇ ਕਰ ਪਛੋਤਾਹੇ। ਥਿਰ ਨਾ ਰਹੇ ਮਨ ਖੋਟ ਕਮਾਹੇ, ਹਮ ਹਰ ਸਿਉ ਧੜਾ ਕੀਆ, ਜਿਸ ਕਾ ਕੋਈ ਸਮਰੱਥ ਨਾਹੇ। ਕਹਿੰਦੇ ਜਿਹੜੇ ਇਹ ਲੋਕ ਦੁਨੀਆਂ ਦੇ ਦੁਨੀਆਂ ਦੇ ਲੋਕਾਂ ਨਾਲ ਧੜੇ ਬਣਾਉਂਦੇ ਨੇ, ਮਿੱਤਰਤਾਈ ਕਰਦੇ ਨੇ, ਕਹਿੰਦੇ ਫਿਰ ਅੰਤ ਨੂੰ ਪਛਤਾਉਂਦੇ ਨੇ। ਉਹ ਕਹਿੰਦੇ ਜਿਨ੍ਹਾਂ ਨਾਲ ਧੜਾ ਬਣਾਉਂਦੇ ਨੇ ਉਹ ਤਾਂ ਇੱਥੋਂ ਛੱਡ ਕੇ ਦੁਨੀਆਂ ਨੂੰ ਚਲੇ ਜਾਂਦੇ ਨੇ, ਫੇਰ ਕਿਹਦਾ ਸਹਾਰਾ ਲੱਭਣ ਕਹਿੰਦੇ। ਫੇਰ ਕਹਿੰਦੇ ਬਾਕੀ ਧੜੇ ਕਰਨ ਵਾਲਿਆਂ ਦੇ ਅੰਦਰ ਖੋਟ ਹੁੰਦੀ ਆ, ਕਹਿੰਦੇ ਆਪਣੇ ਸਵਾਰਥ ਦੀ ਖਾਤਰ ਧੜੇ ਬਣਾਉਂਦੇ ਨੇ। ਪਰ ਕਹਿੰਦੇ ਅਸੀਂ ਜਿਹੜਾ ਧੜਾ ਕੀਤਾ ਮਿੱਤਰਤਾਈ ਪਰਮਾਤਮਾ ਜੀ ਤੇਰੇ ਨਾਲ ਕੀਤੀ ਆ। ਕਹਿੰਦੇ ਤੇਰੇ ਨਾਲ ਕੀਤੀ ਆ ਕਿਉਂਕਿ ਤੇਰੇ ਵਰਗਾ ਸਮਰੱਥ ਹੋਰ ਕੋਈ ਹੈ ਨਹੀਂ। ਕਹਿੰਦੇ ਇਹ ਕਹਿੰਦੇ ਵੀ ਜਿਹਦੇ ਨਾਲ ਧੜਾ ਅਸੀਂ ਬਣਾਇਆ ਉਹ ਅਟੱਲ ਆ, ਉਹਨੇ ਹਮੇਸ਼ਾ ਹੀ ਰਹਿਣਾ। ਕਹਿੰਦੇ ਇਹ ਸਭ ਧੜੇ ਮਾਇਆ ਮੋਹ ਪਸਾਰੀ, ਮਾਇਆ ਕੋ ਲੂਜੈ ਗਾਵਾਰੀ। ਜਨਮ ਮਰੈ ਜੂਏ ਬਾਜੀ ਹਾਰੀ, ਹਮਰੇ ਹਰ ਧੜਾ ਜੇ ਹਲਤ ਪਲਤ ਸਭ ਸਵਾਰੀ। ਕਹਿੰਦੇ ਜਿਹੜੇ ਇਹ ਦੁਨੀਆ ਵਾਲੇ ਧੜੇ ਮਿੱਤਰਤਾਈ ਕਰਨੀ ਆ, ਇਹਦੇ ਨਾਲ ਮਾਇਆ ਦਾ ਮੋਹ ਦਾ ਪਸਾਰਾ ਹੁੰਦਾ। ਕਹਿੰਦੇ ਫਿਰ ਜੀਵ ਕਹਿੰਦੇ ਮਾਇਆ ਦੇ ਨਾਲ ਹੀ ਕਹਿੰਦੇ ਗਲਤਾਨ ਹੁੰਦੇ ਨੇ ਇਹਨਾਂ ਧੜਿਆਂ ਦੇ ਵਿੱਚ। ਇਸ ਤਰ੍ਹਾਂ ਆਪਣਾ ਮਨੁੱਖੀ ਜੀਵਨ ਦੀ ਹਾ ਬਾਜੀ ਹਾਰ ਕੇ ਜਾਂਦੇ ਨੇ। ਕਹਿੰਦੇ ਅਸੀਂ ਉਹਦੇ ਨਾਲ ਧੜਾ ਕੀਤਾ ਜਿਹਨੇ ਸਾਡਾ ਕਹਿੰਦੇ ਲੋਕ ਵੀ ਤੇ ਪਰਲੋਕ ਵੀ ਸੁਹੇਲਾ ਬਣਾਇਆ। Waheguru Ji, Waheguru Ji. ਕਲਯੁਗ ਮਹਿ ਧੜੇ ਪੰਚ ਚੋਰ ਝਗੜਾਏ, ਕਾਮ ਕ੍ਰੋਧ ਲੋਭ ਮੋਹ ਅਭਿਮਾਨ ਵਧਾਏ। ਜਿਸਨੋ ਕਿਰਪਾ ਕਰੇ ਤਿਸ ਸਤ ਸੰਗ ਮਿਲਾਏ, ਹਮਰਾ ਹਰ ਧੜਾ ਜਿਨ ਇਹ ਧੜੇ ਸਭ ਗਵਾਏ। ਕਹਿੰਦੇ ਇਸ ਕਲਯੁਗ ਦੇ ਸਮੇਂ ਦੇ ਵਿੱਚ ਕਹਿੰਦੇ ਜਿਹੜੇ ਉਹ ਧੜੇ ਕਰਨ ਵਾਲੇ ਨੇ, ਉਹ ਕਹਿੰਦੇ ਉਹਨਾਂ ਦੇ ਵਿੱਚ ਇਹ ਪੰਜਾਂ ਚੋਰਾਂ ਦੇ ਕਰਕੇ ਝਗੜੇ ਹੁੰਦੇ ਨੇ।
ਤੇ ਇਹਦੇ ਕਰਕੇ ਕਹਿੰਦੇ ਧੜਿਆਂ ਦੇ ਕਰਕੇ ਉਹਨਾਂ ਦੇ ਅੰਦਰ ਕਾਮ, ਕ੍ਰੋਧ, ਲੋਭ, ਮੋਹ, ਅਭਿਮਾਨ ਕਹਿੰਦੇ ਵੱਧਦੇ ਜਾਂਦੇ ਨੇ, ਕਹਿੰਦੇ ਇੱਕ ਦੂਜੇ ਤੋਂ ਅੱਗੇ ਹੁੰਦੇ ਨੇ ਕਹਿੰਦੇ ਇਹ ਧੜਿਆਂ ਵਾਲੇ। ਪਰ ਕਹਿੰਦੇ ਜਿਸ ਉੱਤੇ ਪਰਮਾਤਮਾ ਕਿਰਪਾ ਕਰਦਾ, ਉਹਨੂੰ ਸਤ ਸੰਗਤ ਬਖਸ਼ਦਾ, ਸਤਸੰਗ ਦਾ ਮਿਲਾਪ ਕਰਾਉਂਦਾ। ਫਿਰ ਕਹਿੰਦੇ ਸਾਡਾ ਧੜਾ ਤਾਂ ਉਹਦੇ ਨਾਲ ਬਣਾਇਆ ਪਰਮੇਸ਼ਰ ਨਾਲ, ਜਿਹਨੇ ਸਾਡੇ ਅੰਦਰੋਂ ਇਹ ਸਾਰੇ ਕਾਮ, ਕ੍ਰੋਧ, ਲੋਭ, ਮੋਹ, ਅਭਿਮਾਨ ਸਾਰੇ ਖਤਮ ਕਰ ਦਿੱਤੇ। ਜਿਹੜੇ ਕਹਿੰਦੇ ਦੂਜੇ ਦੇ ਧੜੇ ਦੂਜੇ ਧੜਿਆਂ ਨਾਲ ਬਣਾਏ ਆ, ਵੱਧਦੇ ਨੇ ਅੰਦਰ, ਪਰ ਸਾਡੇ ਜਿਹਦੇ ਨਾਲ ਧੜਾ ਕੀਤਾ ਉਹਨੇ ਸਾਡੇ ਅੰਦਰੋਂ ਇਹ ਖਤਮ ਕਰਤੇ। ਕਹਿੰਦੇ ਮਿਥਿਆ ਦੂਜਾ ਭਾਉ ਧੜੇ ਬਹਿ ਪਾਵੈ, ਪਰਾਇਆ ਛਿਦਰ ਅਟਕ ਲੈ ਆਪਣਾ ਅਹੰਕਾਰ ਵਧਾਵੈ। ਕਹਿੰਦੇ ਜਿਹੜੇ ਦੂਜੇ ਪਰਮਾਤਮਾ ਨੂੰ ਛੱਡ ਕੇ ਦੂਜੇ ਪਿਆਰ ਵਾਲੇ ਧੜੇ ਬਣਾਉਂਦੇ ਨੇ, ਕਹਿੰਦੇ ਉਹਦੇ ਨਾਲ ਜੀਵ ਦੂਜਿਆਂ ਦੀਆਂ ਬੁਰਾਈਆਂ ਨੂੰ ਕਹਿੰਦੇ ਬਾਹਰ ਗਿਣਦਾ, ਆਪਣੇ ਆਪ ਨੂੰ ਚੰਗਾ ਸਮਝ ਕੇ ਆਪਣਾ ਹੰਕਾਰ ਵਧਾ ਲੈਂਦਾ। ਫਿਰ ਕੀ ਹੁੰਦਾ? ਕਹਿੰਦੇ ਜੈਸਾ ਬੀਜੈ ਤੈਸਾ ਖਾਵੈ, ਜਨ ਨਾਨਕ ਕਾ ਹਰ ਧੜਾ ਧਰਮ ਸਭ ਸ੍ਰਿਸ਼ਟ ਜਿਣ ਆਵੈ। ਕਹਿੰਦੇ ਫਿਰ ਜਿਹੋ ਜਿਹੇ ਕਰਮ ਜੀਵ ਕਰਦਾ, ਫਿਰ ਉਹੋ ਜਿਹਾ ਫਲ ਪਾ ਲੈਂਦਾ। ਪਰ ਕਹਿੰਦੇ ਨਾਨਕ ਨੇ ਜਿਸ ਜਿਹੜਾ ਧੜਾ ਬਣਾਇਆ ਉਹ ਧਰਮ ਦਾ ਧੜਾ, ਧਰਮ ਦੇ ਧੜੇ ਦੇ ਵਿੱਚ ਹੰਕਾਰ ਖਤਮ ਹੋ ਜਾਂਦਾ ਕਹਿੰਦੇ। ਫਿਰ ਕਹਿੰਦੇ ਉਹ ਜੀਵ ਜਿਹਨੇ ਇਹ ਧਰਮ ਪਰਮਾਤਮਾ ਦੇ ਧਰਮ ਵਾਲਾ ਧੜਾ ਬਣਾਇਆ, ਉਹ ਕਹਿੰਦੇ ਫਿਰ ਸ੍ਰਿਸ਼ਟੀ ਦੇ ਵਿੱਚ ਜਿੱਤ ਕੇ ਜਾਂਦਾ ਮਨੁੱਖਾ ਜੀਵਨ। ਆਸਾ ਮਹੱਲਾ ਚੌਥਾ। ਹਿਰਦੈ ਸੁਣ ਸੁਣ ਮਨ ਅੰਮ੍ਰਿਤ ਪਾਇਆ, ਗੁਰਬਾਣੀ ਹਰ ਅਲਖ ਲਖਾਇਆ। ਕਹਿੰਦੇ ਪਰਮਾਤਮਾ ਦੇ ਕਹਿੰਦੇ ਨਾਮ ਦੀ ਬਾਣੀ, ਗੁਰੂ ਦੀ ਬਾਣੀ ਕਹਿੰਦੇ ਸੁਣ ਸੁਣ ਕੇ ਕਹਿੰਦੇ ਮੇਰੇ ਮਨ ਦੇ ਵਿੱਚ ਅੰਮ੍ਰਿਤ ਨਾਮ ਮਿੱਠਾ ਲੱਗਣ ਲੱਗ ਗਿਆ। ਕਹਿੰਦੇ ਗੁਰਬਾਣੀ ਨੇ ਕਹਿੰਦੇ ਉਹ ਪਰਮਾਤਮਾ ਜੋ ਅਦ੍ਰਿਸ਼ਟ ਹੈ ਉਹਦਾ ਅਨੁਭਵ ਕਰਾ ਦਿੱਤਾ। ਗੁਰਮੁਖ ਨਾਮ ਸੁਨੋ ਮੇਰੀ ਭੈਣਾ, ਏਕੋ ਰਵ ਰਹਿਆ ਘਟ ਅੰਤਰ, ਮੁਖ ਬੋਲੋ ਗੁਰ ਅੰਮ੍ਰਿਤ ਬੈਨਾ ਰਹਾਓ। ਕਹਿੰਦੇ ਹੇ ਮੇਰੀ ਸਖੀ ਸਹੇਲਿਓ, ਸਤਸੰਗੀ ਸਖੀਓ, ਕਹਿੰਦੇ ਗੁਰੂ ਦੇ ਸਨਮੁਖ ਹੋ ਕੇ ਨਾਮ ਸੁਣੋ ਪਰਮਾਤਮਾ ਦਾ, ਨਾਮ ਜਪੋ ਪਰਮਾਤਮਾ ਦਾ, ਉਹ ਪਰਮਾਤਮਾ ਜਿਹੜਾ ਹਰ ਇੱਕ ਜਗ੍ਹਾ ਤੇ ਵਿਆਪਕ ਆ। ਕਹਿੰਦੇ ਗੁਰੂ ਦੀ ਕਹਿੰਦੇ ਅੰਮ੍ਰਿਤਮਈ ਬਚਨ ਸੁਣੋ, ਕਹਿੰਦੇ ਮੁਖੋਂ ਕਹਿੰਦੇ ਗੁਰਬਾਣੀ ਬੋਲੋ, ਜਪੋ ਕਹਿੰਦੇ ਨਾਮ। ਮੈਂ ਮਨ ਤਨ ਪ੍ਰੇਮ ਮਹਾ ਬੈਰਾਗ, ਸਤਿਗੁਰ ਪੁਰਖ ਪਾਇਆ ਵਡ ਭਾਗ।
ਕਹਿੰਦੇ ਮੈਂ ਵੱਡੇ ਭਾਗਾਂ ਦੇ ਨਾਲ ਸਤਿਗੁਰ ਨੂੰ ਮਿਲਾਪ ਕਰ ਲਿਆ, ਕਹਿੰਦੇ ਸਤਿਗੁਰ ਦੀ ਸ਼ਰਨ ਵਿੱਚ ਆ ਗਿਆ। ਕਹਿੰਦੇ ਇਹਦੇ ਨਾਲ ਮੇਰੇ ਮਨ ਵਿੱਚ ਤੇ ਹਿਰਦੇ ਵਿੱਚ ਪਰਮਾਤਮਾ ਲਈ ਪ੍ਰੇਮ ਤੇ ਬੈਰਾਗ ਹੋ ਗਿਆ। ਕਹਿੰਦੇ ਦੂਜੈ ਪਾਏ ਪਵੈ ਬਿਖ ਮਾਇਆ, ਭਾਗਹੀਨ ਨਹੀਂ ਸਤਿਗੁਰ ਪਾਇਆ। ਕਹਿੰਦੇ ਜਿਹੜੇ ਮਾਇਆ ਦੇ ਪਿਆਰ ਵਿੱਚ ਲੱਗੇ ਹੋਏ ਨੇ, ਪਰਮਾਤਮਾ ਦੇ ਪ੍ਰੇਮ ਨੂੰ ਛੱਡ ਕੇ, ਕਹਿੰਦੇ ਭਾਗਾਂ ਭਾਗਹੀਨ ਨੇ, ਕਹਿੰਦੇ ਮਾੜੇ ਕਰਮ ਨੇ, ਕਹਿੰਦੇ ਸਤਿਗੁਰ ਦਾ ਮਿਲਾਪ ਨਹੀਂ ਹੋਇਆ ਉਹਨਾਂ ਨੂੰ। ਅੰਮ੍ਰਿਤ ਹਰ ਰਸ ਹਰ ਆਪ ਪੀਆਇਆ, ਗੁਰ ਪੂਰੈ ਨਾਨਕ ਹਰ ਪਾਇਆ। ਕਹਿੰਦੇ ਨਾਨਕ ਜੀ ਕਹਿੰਦੇ ਨੇ ਵੀ ਜਿਸ ਜੀਵ ਨੇ ਗੁਰੂ ਦਾ ਮਿਲਾਪ ਕਰ ਲਿਆ ਨਾ, ਗੁਰੂ ਦੇ ਰਾਹੀਂ ਉਹਨਾਂ ਨੇ ਨਾਮ ਅੰਮ੍ਰਿਤ ਰਸ ਚੁੱਖ ਚੱਖ ਲਿਆ, ਕਹਿੰਦੇ ਗੁਰੂ ਨੇ ਪਿਆ ਦਿੱਤਾ, ਹਰੀ ਦਾ ਅੰਮ੍ਰਿਤ ਰੂਪੀ ਨਾਮ ਰਸ ਗੁਰੂ ਨੇ ਪਿਆ ਦਿੱਤਾ ਤੇ ਇਸ ਤਰ੍ਹਾਂ ਜੀਵ ਨੇ ਪਰਮਾਤਮਾ ਪਾ ਲਿਆ। ਆਸਾ ਮਹੱਲਾ ਚੌਥਾ। ਮੇਰੇ ਮਨ ਤਨ ਪ੍ਰੇਮ ਨਾਮ ਆਧਾਰ, ਨਾਮ ਜਪੀ ਨਾਮੋ ਸੁਖ ਸਾਰ। ਕਹਿੰਦੇ ਮੇਰੇ ਮਨ ਤੇ ਤਨ ਵਿੱਚ ਪਰਮਾਤਮਾ ਲਈ ਪ੍ਰੇਮ ਉਤਪੰਨ ਹੋ ਗਿਆ, ਉਹਦਾ ਨਾਮ ਮੇਰਾ ਸਹਾਰਾ ਬਣ ਗਿਆ। ਕਹਿੰਦੇ ਨਾਮ ਜਪਿਆ ਮੈਨੂੰ ਸਾਰੇ ਸੁੱਖ ਮਿਲ ਗਏ। ਕਹਿੰਦੇ ਨਾਮ ਜਪੋ ਮੇਰੇ ਸਾਜਨ ਸੈਨਾ, ਨਾਮ ਬਿਨਾ ਮੈਂ ਅਵਰ ਨ ਕੋਈ, ਵੱਡੇ ਭਾਗ ਗੁਰਮੁਖ ਹਰ ਲੈਣਾ। ਰਹਾਓ। ਕਹਿੰਦੇ ਹੇ ਮੇਰੀ ਸਤਸੰਗੀ ਸਹੇਲੀਓ ਮਿੱਤਰੋ, ਕਹਿੰਦੇ ਪਰਮਾਤਮਾ ਦਾ ਨਾਮ ਜਪੋ। ਕਹਿੰਦੇ ਕਹਿੰਦੇ ਪਰਮਾਤਮਾ ਤੋਂ ਬਿਨਾਂ ਮੇਰਾ ਕੋਈ ਆਸਰਾ ਨਹੀਂ ਹੈ, ਪਰਮਾਤਮਾ ਦੇ ਨਾਮ ਤੋਂ ਬਿਨਾਂ ਮੇਰਾ ਕੋਈ ਸਹਾਰਾ ਨਹੀਂ ਹੈ। ਕਹਿੰਦੇ ਕਹਿੰਦੇ ਵੱਡੇ ਭਾਗ ਨੇ ਜੋ ਗੁਰੂ ਦੇ ਸਨਮੁਖ ਹੋ ਕੇ ਉਹਦਾ ਨਾਮ ਜਪਦੇ ਨੇ, ਫਿਰ ਉਹ ਪਰਮਾਤਮਾ ਨੂੰ ਪ੍ਰਾਪਤ ਕਰ ਲੈਂਦੇ ਨੇ। ਨਾਮ ਬਿਨਾ ਨਹੀਂ ਜੀਵਿਆ ਜਾਏ, ਵੱਡੇ ਭਾਗ ਗੁਰਮੁਖ ਹਰ ਪਾਏ। ਕਹਿੰਦੇ ਵੱਡੇ ਭਾਗਾਂ ਦੇ ਨਾਲ ਗੁਰੂ ਦੇ ਸਨਮੁਖ ਹੋ ਕੇ ਕੋਈ ਜੀਵ ਪਰਮਾਤਮਾ ਨਾਲ ਮਿਲਾਪ ਪ੍ਰਾਪਤ ਕਰਦਾ ਹੈ। ਫਿਰ ਕਹਿੰਦੇ ਉਹ ਜੀਵ ਕਹਿੰਦਾ ਵੀ ਨਾਮ ਤੋਂ ਬਿਨਾਂ ਮੇਰਾ ਆਤਮਿਕ ਜੀਵਨ ਨਹੀਂ ਰਹਿੰਦਾ। ਜਿਸ ਤਰ੍ਹਾਂ ਮੱਛੀ ਕਹਿੰਦੀ ਆ ਨਾ ਕਿ ਪਾਣੀ ਤੋਂ ਬਿਨਾਂ ਮੈਂ ਜੀ ਨਹੀਂ ਸਕਦੀ, ਪਰਮਾਤਮਾ ਦੇ ਨਾਲ ਜਿਹਦਾ ਮੇਲ ਹੋ ਗਿਆ ਉਹ ਕਹਿੰਦਾ ਮੈਂ ਪਰਮਾਤਮਾ ਦੇ ਨਾਮ ਤੋਂ ਬਿਨਾਂ ਜੀ ਨਹੀਂ ਸਕਦਾ, ਮੈਂ ਪਰਮਾਤਮਾ ਦਾ ਨਾਮ ਛੱਡ ਨਹੀਂ ਸਕਦਾ।
ਨਾਮਹੀਨ ਕਾਲਖ ਮੁਖ ਮਾਇਆ, ਨਾਮ ਬਿਨਾ ਤ੍ਰਿਗ ਤ੍ਰਿਗ ਜੀਵਾਇਆ। ਕਹਿੰਦੇ ਜਿਹੜੇ ਪਰਮਾਤਮਾ ਦਾ ਨਾਮ ਨਹੀਂ ਜਪਦੇ, ਉਹ ਕਹਿੰਦੇ ਮਾਇਆ ਦੀ ਕਾਲਖ ਵਿੱਚ ਰਹਿੰਦੇ ਨੇ, ਉਹਨਾਂ ਦੇ ਮੂੰਹ ਮਾਇਆ ਦੀ ਕਾਲਖ ਨਾਲ ਕਾਲੇ ਹੁੰਦੇ ਨੇ। ਨਾਮ ਤੋਂ ਬਿਨਾਂ ਕਹਿੰਦੇ ਇਹ ਜਿਹੜਾ ਮਨੁੱਖਾ ਜੀਵਨ ਆ ਵਿਅਰਥ ਹੈ, ਕਹਿੰਦੇ ਵਿਅਰਥ ਹੈ ਇਹ ਜੀਵਨ ਨਾਮ ਤੋਂ ਬਿਨਾਂ। ਵੱਡਾ ਵੱਡਾ ਹਰ ਭਾਗ ਕਰ ਪਾਇਆ, ਨਾਨਕ ਗੁਰਮੁਖ ਨਾਮ ਦਿਵਾਇਆ। ਨਾਨਕ ਜੀ ਕਹਿੰਦੇ ਨੇ ਜਿਸ ਜੀਵ ਨੂੰ ਕਹਿੰਦੇ ਗੁਰੂ ਦੇ ਸਨਮੁਖ ਰੱਖ ਕੇ ਪਰਮਾਤਮਾ ਨੇ ਆਪਦਾ ਨਾਮ ਦਿਵਾ ਦਿੱਤਾ, ਕਹਿੰਦੇ ਉਹ ਵੱਡੇ ਭਾਗਾਂ ਵਾਲੇ ਨੇ, ਵੱਡਾ ਵੱਡੇ ਭਾਗਾਂ ਵਾਲੇ ਨੇ ਜਿਨ੍ਹਾਂ ਨੇ ਹਰੀ ਨੂੰ ਪਾ ਲਿਆ, ਹਰੀ ਦੇ ਨਾਲ ਸਾਂਝ ਪਾ ਲਈ, ਪਰਮਾਤਮਾ ਦੇ ਨਾਲ ਸਾਂਝ ਪਾ ਲਈ, ਉਹਦਾ ਨਾਮ ਜਪਿਆ ਤੇ ਉਹਦੇ ਹੀ ਹੋ ਗਏ, ਉਹਦੇ ਹੀ ਹੋ ਗਏ ਤੇ ਜੀਵਨ ਸਫਲਾ ਕਰ ਗਏ ਆਪਣਾ। ਹਾਂਜੀ ਸੰਗਤ ਜੀ, ਇੰਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ ਜੀ, ਵਿਚਾਰਾਂ ਦੀ ਸਾਂਝ ਪਾਉਂਦਿਆਂ ਹੋਈਆਂ ਅਨੇਕਾਂ ਅਨੇਕਾਂ ਗਲਤੀਆਂ ਬਖਸ਼ਣੀਆਂ ਜੀ। ਸਤਿਗੁਰੂ ਜੀ, ਪਰਮੇਸ਼ਰ ਜੀ, ਆਪ ਦੀ ਧੁਰ ਕੀ ਬਾਣੀ ਦੀ ਵਿਚਾਰ ਕਰਦਿਆਂ, ਬਾਣੀ ਪੜ੍ਹਦਿਆਂ ਹੋਈਆਂ ਬੇਅੰਤ ਬੇਅੰਤ ਗਲਤੀਆਂ ਇਸ ਬੱਚੀ ਨੂੰ ਅਣਜਾਣ ਸਮਝ ਕੇ ਬਖਸ਼ਿਓ ਜੀ, ਅੱਗੇ ਤੋਂ ਸੁਮੱਤ ਦਿਓ ਪਰਮੇਸ਼ਰ ਜੀ। Waheguru Ji ਕਾ ਖਾਲਸਾ, Waheguru Ji ਕੀ ਫਤਿਹ ਜੀ। Waheguru Ji, Waheguru Ji, ਵਾਹਿਗੁਰੂ।